ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਫਿਰ ਤੋਂ ਅਪਡੇਟ ਸਾਹਮਣੇ ਆ ਗਈ ਆ, ਜੋ ਕਿ ਬਾਈ ਤੁਹਾਨੂੰ ਸੁਣਾਉਣ ਜਾ ਰਹੇ ਆ, ਜਿਹਦੇ ਵਿੱਚ ਇਹਨਾਂ ਦੇ ਜਿਹੜੇ ਜਿੰਨੇ ਵੀ ਅਕਾਲੀ ਦਲ ਸਮਰਥਕ ਆ ਤੇ ਉਹਨਾਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ, ਤੇ ਜਿਹਦੇ ਵਿੱਚ ਅੱਜ ਉਹਨਾਂ ਦੀ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਆ। ਤੇ ਅੱਗੇ ਦਾ ਮਾਮਲਾ ਕੀ ਆ, ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ 2 ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ। ਸੁਣੋ।
ਵਿਜੀਲੈਂਸ ਦੇ ਵੱਲੋਂ 7 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਕੋਰਟ ਦੇ ਵੱਲੋਂ, ਉਹ ਖਤਮ ਹੋ ਰਿਹਾ ਹੈ ਤੇ ਅੱਜ ਮੁੜ ਤੋਂ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਕੋਰਟ 'ਚ ਪੇਸ਼ ਕਰੇਗੀ। ਜ਼ਾਹਰ ਜਿਹੀ ਗੱਲ ਹੈ ਕਿ ਪੇਸ਼ ਕਰਨ ਤੋਂ ਬਾਅਦ ਹੋਰ ਵੀ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ। ਤੇ ਅੱਜ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਸਮਰਥਕ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਦੇ ਨਜ਼ਰਬੰਦ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਵੱਡੀ ਗਿਣਤੀ 'ਚ ਅਕਾਲੀ ਆਗੂ ਅਤੇ ਵਰਕਰਸ ਹਾਊਸ ਅਰੈਸਟ ਕੀਤੇ ਗਏ ਨੇ। ਵੱਖ-ਵੱਖ ਇਲਾਕਿਆਂ 'ਚ ਸਮਰਥਕਾਂ ਨੂੰ ਘਰਾਂ 'ਚ ਹੀ ਰੋਕ ਦਿੱਤਾ ਗਿਆ। ਅਕਾਲੀ ਦਲ ਨੇ ਪੁਲਿਸ ਤੇ ਵੱਡੇ ਇਲਜ਼ਾਮ ਲਗਾਏ ਨੇ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਮਜੀਠੀਆ ਦੀ ਪੇਸ਼ੀ ਦੌਰਾਨ ਮੋਹਾਲੀ ਜਾਣ ਤੋਂ ਉਹਨਾਂ ਦੇ ਸਮਰਥਕਾਂ ਨੂੰ ਰੋਕਿਆ ਗਿਆ ਹੈ। ਕਈ ਸਮਰਥਕਾਂ ਨੂੰ ਰਸਤੇ 'ਚ ਹੀ ਰੋਕ ਦਿੱਤਾ ਗਿਆ। ਮਜੀਠੀਆ ਨੂੰ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਣਾ ਹੈ ਤੇ ਅੱਜ ਮਜੀਠੀਆ ਦਾ 7 ਦਿਨਾਂ ਦਾ ਰਿਮਾਂਡ ਖਤਮ ਹੋ ਰਿਹਾ ਹੈ। ਮੋਹਾਲੀ ਕੋਰਟ ਦੇ ਬਾਹਰ ਵੀ ਭਾਰੀ ਪੁਲਿਸ ਬਲ ਦੀ ਤੈਨਾਤੀ ਜੋ ਹੈ ਉਹ ਕੀਤੀ ਗਈ ਹੈ ਤੇ ਅੱਜ ਜੋ ਰਿਮਾਂਡ ਹਾਸਲ ਕੀਤਾ ਸੀ ਵਿਜੀਲੈਂਸ ਦੇ ਵੱਲੋਂ, ਉਸ ਦੀ ਮਿਆਦ ਖਤਮ ਹੋ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਤਸਵੀਰਾਂ, ਕਿਉਂਕਿ ਕਾਫਲੇ ਦੇ ਤੌਰ ਤੇ ਕਈ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ, ਮਜੀਠੀਆ ਦੇ ਸਮਰਥਕ ਨਿਕਲੇ ਸੀ, ਕਿਉਂਕਿ ਮੋਹਾਲੀ ਕੋਰਟ ਦੇ ਬਾਹਰ ਇਕਜੁੱਟ ਹੋ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਸੀ। ਪਰ ਇਸ ਤੋਂ ਪਹਿਲਾਂ ਹੀ ਤੜਕਸਾਰ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਪੁਲਿਸ ਨੇ ਮਜੀਠੀਆ ਦੇ ਕਈ ਸਮਰਥਕ, ਸ਼੍ਰੋਮਣੀ ਅਕਾਲੀ ਦਲ ਦੇ ਕਈ ਸਮਰਥਕ ਰਸਤੇ 'ਚ ਹੀ ਨਾਕਾ ਲਗਾ ਕੇ ਰੋਕ ਦਿੱਤੇ। ਦੂਸਰੇ ਪਾਸੇ ਕਈ ਆਗੂਆਂ ਨੂੰ, ਕਈ ਸਮਰਥਕਾਂ ਨੂੰ ਘਰ ਦੇ ਅੰਦਰ ਹੀ ਹਾਊਸ ਅਰੈਸਟ ਕੀਤਾ ਗਿਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਨੂੰ ਅਨਡਿਕਲੇਅਰਡ ਐਮਰਜੈਂਸੀ ਵੀ ਕਿਹਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮਜੀਠੀਆ ਨੂੰ ਵੱਡੇ ਪੱਧਰ ਤੇ ਲੋਕਾਂ ਦੀ ਹਮਾਇਤ ਮਿਲੀ ਹੈ, ਜਿਸ ਤੋਂ ਸਰਕਾਰ ਡਰ ਗਈ ਹੈ। ਤੇ ਹੁਣ ਮਜੀਠੀਆ ਦੀ ਅੱਜ ਪੇਸ਼ੀ ਹੋਣੀ ਹੈ। ਕਿਸੇ ਵੀ ਟਾਈਮ ਵਿਜੀਲੈਂਸ ਮਜੀਠੀਆ ਨੂੰ ਵਿਜੀਲੈਂਸ ਦਫ਼ਤਰ ਜੋ 68 ਸੈਕਟਰ 'ਚ ਹੈ, ਉੱਥੋਂ ਲੈ ਕੇ ਨਿਕਲ ਸਕਦੀ ਹੈ। ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਜ਼ਾਹਰ ਜਿਹੀ ਗੱਲ ਹੈ ਕਿ ਹੋਰ ਵੀ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ, 546 ਕਰੋੜ ਦੀ ਟ੍ਰਾਂਜੈਕਸ਼ਨਸ ਦਾ ਪੂਰਾ ਮਾਮਲਾ ਹੈ, ਜਿਸ ਨੂੰ ਲੈ ਕੇ ਵਿਜੀਲੈਂਸ ਲਗਾਤਾਰ ਪੁੱਛ ਪੜਤਾਲ ਕਰ ਰਹੀ ਹੈ। ਇਸ ਤੋਂ ਪਹਿਲਾਂ ਜਦੋਂ ਮੋਹਾਲੀ ਕੋਰਟ ਦੇ ਬਾਹਰ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਇਕੱਠੇ ਹੋਏ ਸੀ ਤੇ ਉਸ ਦੌਰਾਨ ਵੀ ਅਸੀਂ ਦੇਖਿਆ ਸੀ ਕਿ ਕਾਫੀ ਵੱਡੇ ਪੱਧਰ ਤੇ ਸਮਰਥਕਾਂ ਨੂੰ ਖਦੇੜਿਆ ਗਿਆ ਸੀ ਪੁਲਿਸ ਦੇ ਵੱਲੋਂ ਤੇ ਵੱਡੀ ਗਿਣਤੀ 'ਚ ਅਕਾਲੀ ਆਗੂ ਅਤੇ ਵਰਕਰ ਨਜ਼ਰਬੰਦ ਕੀਤੇ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜਨਗੇ। ਸਭ ਤੋਂ ਪਹਿਲੇ ਉਮੇਸ਼ ਸ਼ਰਮਾ ਮੇਰੇ
ਹਾਂਜੀ, ਹੁਣ ਜਿਹੜਾ ਕਿ ਬਿਕਰਮ ਮਜੀਠੀਆ ਦੇ ਜਿੰਨੇ ਵੀ ਸਮਰਥਕ ਆ, ਅਕਾਲੀ ਸਮਰਥਕ, ਕੁਝ ਕੁ ਨਜ਼ਰਬੰਦ ਕੀਤੇ ਗਏ ਘਰਾਂ ਦੇ ਵਿੱਚ, ਤੇ ਜਿਹੜੇ ਕੋਈ ਬਈ ਇਹ ਮੋਹਾਲੀ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਆ ਤੇ ਜੋ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਪੇਸ਼ ਕਰੂਗੀ, ਤਾਂ ਜੋ ਵੀ ਇਹਨਾਂ ਦੇ ਸਮਰਥਕ ਆ ਉਹਨਾਂ ਨੂੰ ਰੋਕਿਆ ਗਿਆ ਰਸਤੇ ਦੇ ਵਿੱਚ ਤੇ ਕੁਝ ਕੁ ਗ੍ਰਿਫਤਾਰ ਕੀਤੇ ਗਏ ਆ ਵੀ ਨਜ਼ਰਬੰਦ ਕਰ ਲਏ ਗਏ। ਦੱਸਿਆ ਜਾਂਦਾ ਵਿਜੀਲੈਂਸ ਨੂੰ ਅੱਗੇ ਦਾ ਰਿਮਾਂਡ ਵੀ ਮਿਲ ਸਕਦਾ ਬਿਕਰਮ ਮਜੀਠੀਆ ਦਾ, ਜਿਹਦੇ ਵਿੱਚ ਹੁਣ ਬਈ ਜੇ ਗੱਲ ਕਰੀਏ ਆਪਾਂ ਡੀਜੀਪੀ ਸਤਾਰਤ ਤੇ ਜਿਹੜਾ ਕਿ ਬਈ ਬੌਨੀ ਅਜਨਾਲਾ, ਤੇ ਜੋ ਆਪਣੇ ਆਪਣੇ ਸਾਰਿਆਂ ਨੇ ਸਬੂਤ ਰੱਖ ਦਿੱਤੇ ਗਏ ਆ, ਚਾਰੇ ਪਾਸੋਂ ਸਬੂਤ ਮਿਲ ਰਿਹਾ ਜਿੱਧਰ ਕਿ ਬਿਕਰਮ ਮਜੀਠੀਆ ਫਸਦਾ ਨਜ਼ਰ ਆਉਂਦਾ। ਤੇ ਜੇ ਗੱਲ ਕਰੀਏ ਆਪਾਂ ਜੋ ਡਿਪਟੀ ਕਮਿਸ਼ਨਰ ਨਿਰੰਜਨ ਸਿੰਘ, ਤਾਂ ਉਹਨਾਂ ਨੇ ਵੀ ਆਪਣੇ ਸਵਾਲ ਰੱਖ ਦਿੱਤੇ ਗਏ ਆ। ਤਾਂ ਬਾਈ ਜਿੱਧਰ ਵੀ ਗੱਲ ਕਰੀਏ ਆਪਾਂ, ਚਾਰੇ ਪਾਸੋਂ ਸਬੂਤ ਤੇ ਸਬੂਤ ਮਿਲ ਰਹੇ ਆ ਬਿਕਰਮ ਮਜੀਠੀਏ ਖਿਲਾਫ। ਤਾਂ ਹੁਣ ਜੇ ਦੇਖਣਾ ਇਹ ਬਣਦਾ ਅੱਗੇ ਦਾ ਮਾਮਲਾ ਕੀ ਰਹੂਗਾ, ਕਿਉਂਕਿ 7 ਦਿਨਾਂ ਦਾ ਰਿਮਾਂਡ ਜਿਹੜਾ ਹੈਗਾ ਸੀ ਉਹ ਅੱਜ ਖਤਮ ਹੋ ਚੱਲਿਆ, ਪਰ ਕੋਰਟ ਦੇ ਵਿੱਚ ਪੇਸ਼ੀ ਆ, ਤਾਂ ਜਦੋਂ ਅੱਗੇ ਦਾ ਮਾਮਲਾ ਕੋਈ ਸਾਹਮਣੇ ਆਇਆ ਤੁਰੰਤ ਤੁਹਾਡੇ ਨਾਲ ਖਬਰ ਵੀ ਸਾਂਝੀ ਕਰਾਂਗੇ। ਪਰ ਦੱਸਣਾ ਹੁਣ ਇਹ ਬਣਦਾ ਤਾਂ ਵੀ ਜੋ ਅੱਗੇ ਦਾ ਰਿਮਾਂਡ ਵੀ ਮਿਲ ਸਕਦਾ ਬਿਕਰਮ ਮਜੀਠੀਏ ਦਾ, ਕਿਉਂਕਿ ਇਹ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਦਾ ਪਤਾ ਲੱਗੂ। ਤੇ ਇੱਕ ਵਾਰ ਜਿਹੜੇ ਉਹਨਾਂ ਦੇ ਸਮਰਥਕ ਆ ਉਹਨਾਂ ਨੂੰ ਜਿੱਥੇ ਜਗ੍ਹਾ ਤੋਂ ਜਿੱਥੇ ਜਿੱਥੇ ਹੈਗੇ ਸੀ ਉੱਥੇ ਹੀ ਉਹਨਾਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ। ਜਿਹੜੇ ਘਰਾਂ ਦੇ ਵਿੱਚ ਕੁਝ ਉਹਨਾਂ ਨੂੰ ਕਰ ਲਿੱਤਾ, ਜਿਹੜੇ ਕੋਈ ਰਸਤਿਆਂ ਦੇ ਵਿੱਚ ਸੀ ਉਹਨਾਂ ਨੂੰ ਰੋਕ ਦਿੱਤਾ ਗਿਆ। ਤੇ ਪਰ ਹੁਣ ਜਿਹੜੀ ਗੱਲ ਹੁਣ ਬਿਕਰਮ ਮਜੀਠੀਏ ਦਾ ਕਈ ਦਿਨ ਤੋਂ ਮਾਮਲਾ ਇਹ ਸਾਹਮਣੇ ਆ ਗਿਆ, ਕਿਉਂਕਿ ਜਿਵੇਂ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਕਹਿਣਾ ਵੀ ਇੱਕ ਤਾਂ ਇਹਦੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਆਮਦਨ ਬਣੀ ਆ ਉਹਦਾ ਇਹ ਜੋ ਪਰਚਾ ਦਰਜ ਹੁੰਦਾ, ਤੇ ਜੇ ਗੱਲ ਕਰੀਏ ਇੱਕ ਜਿਹੜਾ ਕਿ ਇਹਨੂੰ ਦੱਸਿਆ ਜਾਂਦਾ ਇੱਕ ਬਹੁਤ ਵੱਡਾ ਇਹ ਮਗਰਮੱਛ ਆ, ਨਸ਼ਾ ਤਸਕਰ ਵੀ ਰਿਹਾ ਹੈ ਬਿਕਰਮ ਮਜੀਠੀਆ। ਇਹ ਸੀਐਮ ਭਗਵੰਤ ਮਾਨ ਦਾ ਕਹਿਣਾ, ਇਹ ਮੇਰਾ ਕਹਿਣਾ ਨਹੀਂ। ਤੇ ਪਰ ਹੁਣ ਜਿਹੜਾ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਗਿਆ ਇਹਦੇ ਤੇ, ਜਿਹਦੇ ਵਿੱਚ ਪੂਰੀ ਤਰ੍ਹਾਂ ਬਿਕਰਮ ਮਜੀਠੀਆ ਫਸ ਜਾਂਦਾ। ਤੇ ਜਿਹੜੇ ਹੁਣ ਇਹਦੇ ਘਰ ਦੇ ਮੈਂਬਰ ਆ, ਜਿਵੇਂ ਇਹਦੀ ਕੱਲ੍ਹ ਪਤਨੀ ਦਾ ਕਹਿਣਾ ਸੀ ਵੀ ਮੈਨੂੰ ਜੀ ਦਫ਼ਤਰ 'ਚ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਇਹ ਸਾਡੇ ਨਾਲ ਧੱਕੇ ਹੋ ਰਹੇ ਆ, ਧੱਕੇਸ਼ਾਹੀਆਂ ਹੋ ਰਹੀਆਂ। ਪਰ ਲੋਕ ਬਈ ਇਹ ਕਹਿ ਰਹੇ ਆ ਵੀ ਇਹਨਾਂ ਦੀ ਸਰਕਾਰ 'ਚ, ਅਕਾਲੀ ਦਲਾਂ ਦੀ ਸਰਕਾਰ 'ਚ ਜਦੋਂ ਸੁਖਬੀਰ ਬਾਦਲ, ਪ੍ਰਕਾਸ਼ ਬਾਦਲ ਹੁੰਦੇ ਸੀਗੇ, ਤਾਂ ਇਹਨਾਂ ਦੀ ਸਰਕਾਰ ਦੇ ਵਿੱਚ ਬਹੁਤ ਹੀ ਧੱਕੇ ਹੋਏ ਆ ਸਾਡੇ ਸਿੱਖਾਂ ਨਾਲ, ਇਹ ਲੋਕਾਂ ਦਾ ਕਹਿਣਾ। ਤੇ ਨਸ਼ਾ ਵੀ ਪਤਾ ਨਹੀਂ ਬੇਆਮ, ਜਦੋਂ ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀਗੀਆਂ ਨੌਜਵਾਨਾਂ ਦੀਆਂ, ਤਾਂ ਬੇਆਮ ਚਿੱਟਾ, ਪਤਾ ਨਹੀਂ ਕਿੰਨੇ ਕੁ ਨੌਜਵਾਨ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ, ਅੱਜ ਉਹ ਤਾਂ ਨਹੀਂ ਮਾਵਾਂ ਦੇ ਪੁੱਤ ਮੁੜ ਕੇ ਆਉਣੇ। ਪਰ ਜਿਹੜੀਆਂ ਇਹ ਸਰਕਾਰਾਂ, ਸਰਕਾਰ ਚਾਹੇ ਕੋਈ ਵੀ ਰਹੀ ਆ, ਕਿਉਂਕਿ ਜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹਨਾਂ ਨੇ ਵੀ ਜਾਂਦੇ ਜਾਂਦਿਆਂ ਨੇ ਹੁਣ ਇੱਕ ਮੁਹਿੰਮ ਚੱਕੀ ਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹਨਾਂ ਨੂੰ ਵੀ ਪਤਾ ਸੀ ਵੀ ਕੁਝ ਚੰਗਾ ਕਰ ਲਾਂਗੇ ਤਾਂ ਸਰਕਾਰ ਸਾਡੀ ਦੁਬਾਰੇ ਆ ਜਾਊਗੀ, ਤਾਂ ਨਹੀਂ ਸਾਨੂੰ ਜਿਵੇਂ ਦਿੱਲੀ ਤੋਂ ਕੱਢਤਾ ਤਾਂ ਉਵੇਂ ਪੰਜਾਬ 'ਚ ਵੀ ਸਾਡੀ ਹਾਰ ਹੋ ਸਕਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਲੋਕ ਸਾਡੇ ਖਿਲਾਫ ਬੋਲ ਰਹੇ ਆ। ਤਾਂ ਇਸ ਕਰਕੇ ਜਾਂਦੇ ਜਾਂਦੇ ਨੇ ਇਹਨਾਂ ਨੇ ਜੋ 1.5 ਸਾਲ ਰਹਿ ਗਿਆ ਜਿਹੜਾ, ਹੁਣ ਚੰਗਾ ਕਰ ਲੈਣਗੇ ਤਾਂ ਕੁਝ ਦੁਬਾਰੇ ਆਜੂ ਸਰਕਾਰ, ਤਾਂ ਨਹੀਂ ਤਾਂ ਫਿਰ ਜਿਵੇਂ ਦਿੱਲੀ ਤੋਂ ਦਿੱਲੀ ਵਾਲੇ ਲਾਲੇ ਦੇ ਮਾਰੀ ਲੱਤ ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਈਆਂ, ਤੇ ਐਸੇ ਲੋਟ ਹੀ ਪੰਜਾਬ 'ਚ ਸੀਐਮ ਭਗਵੰਤ ਮਾਨ ਦੀ ਸਰਕਾਰ ਚਲੀ ਜਾਊਗੀ।
ਜਿਹੜੇ ਕਿ ਸਾਡੇ ਲੋਕਾਂ ਨੂੰ ਇਹ ਵੱਡੇ ਵੱਡੇ ਭਾਸ਼ਣ ਦੇ ਕੇ ਗਰੀਬ ਜਨਤਾ ਨੂੰ ਝਲਸਿਆਂ 'ਚ ਲੈ ਆਉਂਦੇ ਆ ਤੇ ਬਾਅਦ ਦੇ ਵਿੱਚ ਉਹੀ ਹਾਲ ਹੁੰਦਾ। ਤਾਂ ਇਹ ਹਰ ਸਰਕਾਰਾਂ ਦੀ ਰਿਹਾ। ਤੇ ਹੁਣ ਦੇਖਣਾ ਇਹ ਬਣਦਾ ਬਈ ਜਿਵੇਂ ਇਹਨਾਂ ਨੇ ਹੁਣ ਜਾਂਦੇ ਜਾਂਦਿਆਂ ਨੇ ਮੁਹਿੰਮ ਚੱਕੀ ਹੈ ਯੁੱਧ ਨਸ਼ਾ ਵਿਰੁੱਧ, ਪਰ ਇਹ ਬਹੁਤ ਵਧੀਆ ਇੱਕ ਚੰਗੀ ਗੱਲ ਆ ਚਲੋ, ਪਰ ਗੱਲ ਇਹ ਕਵਾਂਗੇ ਆਪਾਂ ਵੀ ਜੇ ਇਹ 3 ਸਾਲ ਪਹਿਲਾਂ ਮੁਹਿੰਮ ਚੱਕੀ ਹੁੰਦੀ ਤੇ ਅੱਜ ਉਹ ਨੌਜਵਾਨ ਜਿਹੜੇ ਇਦੋਂ ਪਹਿਲਾਂ ਚਿੱਟਿਆਂ ਨਾਲ ਮਰ ਗਏ ਤਾਂ ਅੱਜ ਉਹ ਨਹੀਂ ਹੁੰਦਾ ਸੀ, ਕਈ ਮਾਵਾਂ ਦੇ ਪੁੱਤ ਨਹੀਂ ਮਰਦੇ ਸੀ, ਕਈ ਘਰ ਨਹੀਂ ਉੱਜੜਦੇ ਸੀ। ਤਾਂ ਇਹੀ ਗੱਲ ਆਪਾਂ ਇਹੀ ਕਵਾਂਗੇ, ਜੇ ਪਹਿਲਾਂ ਹੀ ਮੁਹਿੰਮ ਚੱਕੀ ਹੁੰਦੀ। ਇਹ ਤਾਂ ਇਹਨਾਂ ਨੂੰ ਪਤਾ ਸੀ। ਹੁਣ ਦਿੱਲੀ ਤੋਂ ਲਾਲਾ ਜਿਹੜਾ ਇਹਨਾਂ ਦਾ ਕੇਜਰੀਵਾਲ ਆ, ਜਿਹੜਾ ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ, ਹਨਾ। ਤਾਂ ਉੱਥੋਂ ਦਿੱਲੀ ਵਾਲਿਆਂ ਨੇ ਲੱਤ ਮਾਰੀ, ਇਹਦੇ ਤੀਲਾਂ ਤੀਲਾਂ ਕਰਤੀਆਂ ਦਾ ਝਾੜੂ, ਉੱਥੋਂ ਤਾਂ ਇਹਨੂੰ ਕੱਢਤਾ ਤੇ ਰਹਿ ਗਿਆ ਹੁਣ ਕੱਲਾ ਇਹ ਪੰਜਾਬ ਦੇ ਵਿੱਚ ਵੀ ਅੱਖ ਰੱਖੀ ਬੈਠਾ ਵੀ ਮੈਨੂੰ ਪੰਜਾਬ ਤੇ ਵੀ ਮੈਂ ਰਾਜ ਕਰਾਂ। ਸੀਐਮ ਭਗਵੰਤ ਮਾਨ ਦਾ ਭਾਸ਼ਣ ਬਾਅਦ ਚ ਹੁੰਦਾ, ਪਹਿਲਾਂ ਕੇਜਰੀਵਾਲ ਦਾ ਹੁੰਦਾ, ਨਾਲ ਨਾਲ ਕੇਜਰੀਵਾਲ ਘੁੰਮਦਾ। ਤੇ ਸੀਐਮ ਭਗਵੰਤ ਮਾਨ ਨੂੰ ਤਾਂ ਇੱਕ ਰਬੜ ਦੀ ਮੋਹਰ ਕਿਹਾ ਜਾਂਦਾ, ਡੰਮੀ ਕਿਹਾ ਜਾਂਦਾ, ਸਾਡੇ ਲੋਕ ਤਾਂ ਇਹ ਕਹਿੰਦੇ ਆ। ਤੇ ਪਰ ਹੁਣ ਜਿਹੜਾ ਕੋਈ ਇੱਕ ਚੰਗਾ ਕੰਮ ਕਰਨ ਜਾ ਰਿਹਾ ਯੁੱਧ ਨਸ਼ਾ ਵਿਰੁੱਧ, ਜਿਹੜਾ ਕਿ ਬਿਕਰਮ ਮਜੀਠੀਆ ਸਭ ਤੋਂ ਵੱਡਾ ਇਹ ਨਸ਼ਾ ਤਸਕਰ, ਸੀਐਮ ਭਗਵੰਤ ਮਾਨ ਦਾ ਵੀ ਕਹਿਣਾ, ਇਹ ਲੋਕਾਂ ਦਾ ਵੀ ਕਹਿਣਾ। ਤੇ ਹੁਣ ਬਈ ਅੱਗੇ ਦਾ ਮਾਮਲਾ ਕੀ ਰਹੂਗਾ, ਇਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਜਿਹੜੀਆਂ ਹੁਣ ਦੀਆਂ ਖਬਰਾਂ, ਸਿਰਫ 5 ਮਿੰਟ ਹੋਇਆ ਖਬਰ ਆਈ ਨੂੰ, ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।